ਮੈਂ ਸੰਤ ਸਿੰਘ, ਪਿੰਡ ਫਤਿਹਗੜ੍ਹ, ਡਾਕਖਾਨਾ ਮੋਰਿੰਡਾ, ਜ਼ਿਲ੍ਹਾ ਰੂਪਨਗਰ ਦਾ ਵਸਨੀਕ ਹਾਂ। ਅੱਜ ਮੈਂ ਨਗਾਮਾ ਆਮ ਆਦਮੀ ਕਲੀਨਿਕ ਤੇ ਦਵਾਈ ਲੈਣ ਆਇਆ ਹਾਂ, ਜਿਸ ਦਾ ਕਿ ਪ੍ਰਬੰਧ ਬਹੁਤ ਹੀ ਚੰਗਾ ਹੈ। ਪਹਿਲਾਂ ਅਸੀਂ ਇੱਕ ਦਿਨ ਖੂਨ ਟੈਸਟ ਕਰਵਾਇਆ ਸੀ, ਥਾਇਰਾਇਡ ਦਾ ਟੈਸਟ ਕਰਾਇਆ ਸੀ, ਜਿਹੜੀ ਸਮੇਂ ਸਿਰ ਸਾਨੂੰ ਰਿਪੋਰਟ ਮਿਲ ਗਈ ਹੈ। ਅਸੀਂ ਡਾਕਟਰ ਸਾਹਿਬ ਦਾ ਬਹੁਤ ਧੰਨਵਾਦ ਕਰਦੇ ਹਾਂ। ਕੋਈ ਚੀਜ਼ ਪੈਸਿਆਂ ਵਿੱਚ ਨਹੀਂ ਮਿਲਦੀ, ਸਭ ਦਵਾਈਆਂ ਸਾਨੂੰ ਮੁਫਤ ਮਿਲੀਆਂ ਹਨ। ਆਮ ਆਦਮੀ ਕਲੀਨਿਕ ਤੇ ਟੈਸਟ ਕਰਵਾਏ ਸੀ, ਜਿਸ ਦਾ ਕੋਈ ਪੈਸਾ ਨਹੀਂ ਲੱਗਿਆ। ਡਾਕਟਰ ਸਾਹਿਬ ਬਹੁਤ ਵਧੀਆ ਸੁਭਾਅ ਦੇ ਹਨ, ਉਹਨਾਂ ਨੇ ਟਾਈਮ ਸਿਰ ਹਰੇਕ ਚੀਜ਼ ਸਾਨੂੰ ਦਿੱਤੀ ਹੈ। ਮੈਂ ਆਪਣਾ ਮੇਰੇ ਘਰ ਵਾਲੀ ਦਾ ਥਾਇਰਾਇਡ ਦਾ ਟੈਸਟ ਕਰਾਇਆ ਸੀ, ਜੋ ਕਿ ਬਿਲਕੁਲ ਫਰੀ ਕੀਤਾ ਗਿਆ ਹੈ। ਅਸੀਂ ਭਗਵੰਤ ਮਾਨ ਸਰਕਾਰ ਦੇ ਬਹੁਤ ਧੰਨਵਾਦੀ ਹਾਂ। ਭਗਵੰਤ ਸਿੰਘ ਮਾਨ ਜੀ ਦੇ ਬਹੁਤ ਸ਼ੁਕਰਗੁਜ਼ਾਰ ਹਾਂ, ਜਿਨ੍ਹਾਂ ਨੇ ਇਹ ਸਹੂਲਤ ਜਨਤਾ ਨੂੰ ਦਿੱਤੀ ਹੈ। ਦੇਖੋ ਜੀ, ਪੰਜਾਬ ਦੇ ਲੋਕਾਂ ਨੂੰ ਤਾਂ ਬਹੁਤ ਹੀ ਫਾਇਦਾ ਹੋ ਰਿਹਾ ਹੈ। ਬਿਨਾਂ ਪੈਸੇ ਦੇ ਸਾਨੂੰ ਦਵਾਈ ਮਿਲਦੀ ਹੈ ਤੇ ਸਾਨੂੰ ਕਿਸੇ ਤਰ੍ਹਾਂ ਦੀ ਇੱਥੇ ਪਰੇਸ਼ਾਨੀ ਨਹੀਂ ਆਉਂਦੀ। ਟਾਈਮ ਨਾਲ ਸਾਨੂੰ ਹਰੇਕ ਕੰਮ ਕਰਕੇ ਦਿੱਤਾ ਜਾਂਦਾ ਹੈ। ਮੈਂ ਭਗਵੰਤ ਮਾਨ ਜੀ ਦਾ ਤਹਿ ਦਿਲੋਂ ਧੰਨਵਾਦ ਕਰਦਾ ਹਾਂ, ਜਿਨ੍ਹਾਂ ਨੇ ਜਨਤਾ ਨੂੰ ਇੰਨੀ ਸਹੂਲਤ ਦਿੱਤੀ ਹੈ।